Shambhu border ਦੀ ਤਸਵੀਰ ਹੈ ਇਹ, ਨਾ ਕਿ ਕਿਸੇ ਜੰਗ ਪ੍ਰਭਾਵਿਤ ਇਲਾਕੇ ਦੀ ਤਸਵੀਰ ਹੈ ਇਹ। ਥੱਲੇ ਆਰਮੀ ਦੇ ਜਵਾਨ ਵੀ ਜਿਹੜੇ ਬੈਠੇ ਤੁਹਾਨੂੰ ਨਜ਼ਰ ਆਉਣਗੇ, ਵੱਖ-ਵੱਖ ਪੈਰਾਮਿਲਟਰੀ ਫੋਰਸਸ ਜਿਹੜੀਆਂ ਉਹ ਨਜ਼ਰ ਆਉਣਗੀਆਂ ਤੁਹਾਨੂੰ ਬੈਠੇ। ਘੱਗਰ ਦਰਿਆ ਥੱਲੇ ਥੋੜਾ ਬਹੁਤਾ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਔਰ Shambhu Border ਤੇ ਜਿੱਥੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ, ਉਸ ਥਾਂ ਤੇ ਅਸੀਂ ਮੌਜੂਦ ਹਾਂ ਇਸ ਵੇਲੇ ਘੱਗਰ ਦਰਿਆ ਦੇ ਅੰਦਰ, ਘੱਗਰ ਦਾ ਜਿਹੜਾ ਪੁਲ ਹੈ, ਪੁਲ ਦੇ ਬਿਲਕੁਲ ਥੱਲੇ, ਕਿਉਂਕਿ ਇਹੀ ਪੁਲ ਜਿਹੜਾ ਹੈ ਇਹ ਕਨੈਕਟ ਕਰਦਾ। ਪਰ ਹਾਲਾਤ ਦਿਖਾਉਂਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਆ ਤੇ ਉੱਥੇ ਮੌਕੇ ਦੇ ਹਾਲਾਤ ਕੀ ਹੈ। ਮੌਕੇ ਦੇ ਹਾਲਾਤ ਜਿਹੜੇ ਉਹ ਦਿਖਾਉਂਦੇ ਤੁਹਾਨੂੰ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ Force ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਹੈ ਔਰ ਕਿਸਾਨ ਇੱਥੇ ਹੰਝੂ ਗੈਸ ਦੇ ਤੇ ਗੋਲੇ ਚੁੱਕਦੇ ਹੋਏ ਨਜ਼ਰ ਆਉਂਦੇ ਆ। ਇੱਥੇ ਜਿਹੜੀਆਂ ਰਬੜ ਬੁਲਟ ਚਲਾਏ ਗਏ ਆ ਕਿਸਾਨਾਂ ਦੇ ਉੱਪਰ, ਉਹ ਚੱਕਦੇ ਹੋਏ ਨਜ਼ਰ ਆਉਂਦੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਤਾਇਨਾਤੀ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੁਲ ਦੇ ਉੱਪਰ Force ਇਸ ਤਰੀਕੇ ਦੇ ਨਾਲ ਡਿਪਲੋਏ ਕੀਤੀ ਹੋਈ ਹੈ, ਤਾਇਨਾਤ ਕੀਤੀ ਹੋਈ ਹੈ ਔਰ ਉੱਥੇ ਹੀ haryana police ਦੇ ਜਵਾਨ ਵੀ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਨੇ। ਇਹ ਪੂਰਾ ਤੰਬੂ ਲੱਗਿਆ ਹੋਇਆ ਉਹਨਾਂ ਦਾ, haryana police ਦਾ। ਔਰ ਪਰਲੇ ਬੰਨੇ ਵੀ ਜੀ, ਤੇ ਇੱਥੋਂ ਜ਼ਰਾ ਜ਼ੂਮ ਕਰਕੇ ਦਿਖਾਓ ਆ ਜਿਹੜੀ ਜਗ੍ਹਾ ਹੈ, ਕਿਉਂਕਿ ਜਿੱਥੇ ਪੁਲ ਖਤਮ ਹੁੰਦਾ ਉੱਥੇ ਵੀ ਇੱਕ ਚੌਂਕੀ ਬਣਾ ਲਈ ਗਈ ਹੈ ਅਸਥਾਈ ਤੌਰ ਤੇ। ਤਾਂ ਪੂਰਾ ਦਾ ਪੂਰਾ ਦੇਖ ਸਕਦੇ ਹੋ ਤੁਸੀਂ ਮੌਕੇ ਦੇ ਉੱਪਰ ਕਿ ਮਾਹੌਲ ਕੀ ਹੈ। Shambhu Border ਦੇ ਉੱਪਰ ਵੱਡੀ ਗਿਣਤੀ ਦੇ ਵਿੱਚ Force ਜਿਹੜੀ ਲਗਾਤਾਰ ਤਾਇਨਾਤ ਕੀਤੀ ਹੋਈ ਹੈ, ਲਗਾਤਾਰ ਡਿਪਲੋਏ ਕੀਤੀ ਹੋਈ ਹੈ ਔਰ ਉੱਥੇ ਥੱਲੇ ਆਰਮੀ ਦੇ ਜਵਾਨ ਵੀ ਜਿਹੜੇ ਬੈਠੇ ਤੁਹਾਨੂੰ ਨਜ਼ਰ ਆਉਣਗੇ, ਵੱਖ-ਵੱਖ ਪੈਰਾਮਿਲਟਰੀ ਫੋਰਸਸ ਜਿਹੜੀਆਂ ਉਹ ਨਜ਼ਰ ਆਉਣਗੀਆਂ ਤੁਹਾਨੂੰ ਬੈਠੀਆਂ ਹੋਈਆਂ, ਤਾਂ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਪੂਰੇ ਦੇ ਪੂਰੇ ਇੰਤਜ਼ਾਮ haryana ਸਰਕਾਰ ਦੇ ਵੱਲੋਂ ਕੀਤੇ ਗਏ ਆ, ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ, ਕਿਸਾਨ ਆਪਣਾ ਧਰਨਾ ਲਾਉਣ ਦੇ ਲਈ delhi ਨਾ ਜਾ ਸਕਣ। ਇਹ Shambhu Border ਦੇ ਹਾਲਾਤ ਨੇ। ਤਾਂ ਉੱਥੇ ਹੀ ਇਧਰਲੇ ਬੰਨੇ ਵੀ ਸਫੈਦਿਆਂ ਦੇ ਵਿੱਚ ਵੀ ਤੁਹਾਨੂੰ ਜਵਾਨ ਬੈਠੇ ਨਜ਼ਰ ਆ ਜਾਣਗੇ, ਇਧਰਲੇ ਬੰਨੇ ਵੀ, ਔਰ ਸਾਹਮਣੇ ਜਗਜੀਤ ਇਧਰਲੇ ਬੰਨੇ ਦਿਖਾਓ ਜਰਾ, ਘੱਗਰ ਦਰਿਆ ਥੱਲੇ ਥੋੜਾ ਬਹੁਤਾ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉਧਰ ਪਰਲੇ ਬੰਨੇ ਵੀ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਜਵਾਨ ਬੈਠੇ ਨਜ਼ਰ ਆ ਜਾਣਗੇ, ਇਧਰਲੇ ਬੰਨੇ ਵੀ ਫੌਜੀ ਬੈਠੇ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਹੈ, Shambhu Border ਦੀ ਤਸਵੀਰ ਹੈ ਇਹ, ਨਾ ਕਿ ਕਿਸੇ ਜੰਗ ਪ੍ਰਭਾਵਿਤ ਇਲਾਕੇ ਦੀ ਤਸਵੀਰ ਹੈ ਇਹ। ਤਾਂ Shambhu Border ਦੇ ਇਹ ਹਾਲਾਤ ਨੇ ਜਿੱਥੇ ਕਿਸਾਨਾਂ ਦਾ ਇੱਕ ਬੰਨੇ ਧਰਨਾ ਚੱਲ ਰਿਹਾ, ਕਿਸਾਨਾਂ ਦਾ ਅੰਦੋਲਨ ਇੱਕ ਬੰਨੇ ਚੱਲ ਰਿਹਾ ਔਰ ਦੂਜੇ ਬੰਨੇ ਇਸ ਤਰੀਕੇ ਦੇ ਨਾਲ Force ਡਿਪਲੋਏ ਕੀਤੀ ਹੋਈ ਆ, Force ਤਾਇਨਾਤ ਕੀਤੀ ਹੋਈ ਆ। ਤਾਂ ਦਰਿਆ ਦੇ ਕੰਢੇ ਤੇ ਵੀ Force ਬੈਠੀ ਹੋਈ ਨਜ਼ਰ ਆ ਰਹੀ ਹੈ ਘੱਗਰ ਦੇ ਅੰਦਰ। ਤਾਂ ਵੈਸੇ ਜਦੋਂ ਮੀਂਹ ਦਾ ਸੀਜ਼ਨ ਹੁੰਦਾ ਤਾਂ ਇਹ ਪੂਰਾ ਇਲਾਕਾ ਜਿਹੜਾ ਪੁਲ ਦੇ ਥੱਲਿਓਂ ਪਾਣੀ ਪਾਣੀ ਵਗਦਾ ਹੋਇਆ ਨਜ਼ਰ ਆਉਂਦਾ ਹੁੰਦਾ, ਪਰ ਹੁਣ ਇਸ ਸੀਜ਼ਨ ਦੇ ਵਿੱਚ ਘੱਗਰ ਸੁੱਕੀ ਹੋਈ ਹੈ, ਥੋੜਾ ਬਹੁਤ ਪਾਣੀ ਇਧਰੋਂ ਉਧਰੋਂ ਝਰ ਕੇ ਜਿਹੜਾ ਆ ਰਿਹਾ ਉਹ ਜ਼ਰੂਰ ਹੈ ਘੱਗਰ ਦੇ ਵਿੱਚ, ਪਰ ਥੱਲਿਓਂ ਜਿਹੜਾ ਲੰਘਣ ਵਾਸਤੇ ਰਾਹ ਸੀਗਾ ਉਹ ਵੀ ਪੁੱਟ ਦਿੱਤਾ ਗਿਆ।
ਕਰੇਨਾਂ ਦੇ ਨਾਲ, ਮਸ਼ੀਨਾਂ ਦੇ ਨਾਲ, ਤਾਂ ਕਿ ਕਿਸਾਨ ਇਧਰੋਂ ਲੰਘ ਨਾ ਸਕਣ। ਹਾਲਾਂਕਿ ਇਸ ਪਾਸੇ ਜਗਜੀਤ ਉੱਪਰ ਦਿਖਾਓ ਜਰਾ, ਇਧਰਲੇ ਬੰਨੇ ਜਿਹੜੀ ਇਹ ਵਲਗਣ ਕੀਤੀ ਹੋਈ ਆ ਉੱਪਰਲੇ ਬੰਨੇ, ਤਾਂ ਇਹ ਸਾਰੇ ਬੰਨੇ ਇਸੇ ਤਰੀਕੇ ਦੇ ਨਾਲ ਕੀਤੀ ਹੋਈ ਸੀਗੀ ਵਲਗਣ। ਤਾਂ ਕਿਉਂਕਿ ਸਾਈਡਾਂ ਦੇ ਉੱਪਰ ਕੰਧਾਂ ਲਾ ਦਿੱਤੀਆਂ ਗਈਆਂ ਸੀਗੀਆਂ ਤਾਂ ਕਿ ਉੱਪਰੋਂ ਕੋਈ ਡਿੱਗ ਨਾ ਸਕੇ ਜਾਂ ਉੱਪਰੋਂ ਕੋਈ ਭੱਜ ਕੇ ਇੱਧਰ ਨਾ ਆ ਸਕੇ। ਤਾਂ ਇਹ ਸੀਗੀ ਕੋਸ਼ਿਸ਼ haryana police ਦੀ, ਪਰ ਕੁਛ ਇੱਕ ਬੈਰੀਕੇਡ ਵੀ ਚੱਕ ਕੇ ਇੱਧਰਲੇ ਬੰਨੇ ਸੁੱਟ ਦਿੱਤੇ, ਜਿਵੇਂ ਆਹ ਬੈਰੀਕੇਡ ਜਿਹੜਾ ਸੀਗਾ ਇਹ ਚੁੱਕ ਕੇ ਸ਼ਾਇਦ ਉੱਪਰੋਂ ਸੁੱਟਿਆ ਹੋਇਆ, ਔਰ ਉਧਰਲੇ ਬੰਨੇ ਹੋਰ ਵੀ ਜਿਹੜੇ ਉਧਰ ਪਰਲੇ ਬੰਨੇ ਬੈਰੀਕੇਡ ਪਏ ਆ, ਉਹ ਬੈਰੀਕੇਡ ਵੀ ਉੱਪਰੋਂ ਸੁੱਟੇ ਆ। ਜਦੋਂ ਪਹਿਲੇ ਦਿਨ ਜਦੋਂ ਕਲੈਸ਼ ਹੋਇਆ, ਪਹਿਲੇ ਦਿਨ ਜਦੋਂ ਟਕਰਾਅ ਹੋਇਆ ਕਿਸਾਨਾਂ ਦਾ ਆ ਕੇ ਇੱਥੇ, ਤਾਂ ਪਹਿਲੇ ਦਿਨ ਇੱਥੇ ਆ ਕੇ ਰੋਕ ਦਿੱਤਾ ਗਿਆ ਕਿਸਾਨਾਂ ਨੂੰ ਹਰਿਆਣੇ ਦੇ border ਦੇ ਉੱਪਰ। ਤਾਂ ਪੰਜਾਬ ਦੇ ਵਿੱਚ ਹੀ ਬੈਠੇ ਆ ਕਿਸਾਨ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਪਾਸੇ ਵੀ ਇੱਧਰ ਦੇਖੋਗੇ ਤੁਸੀਂ ਨਾ, ਪੂਰੀ ਕਣਕ ਜਿਹੜੀ ਆ, ਕਣਕ ਖੜੀ ਹੈ, ਕਣਕ ਦੀ ਪੂਰੀ ਫਸਲ ਜਿਹੜੀ ਆ ਕੁਝ ਖਰਾਬ ਹੋਈ, ਪਰ ਬੰਦਾ ਕਹਿੰਦਾ ਕਿ ਬਾਈ ਮੈਨੂੰ ਕੁਝ ਨਹੀਂ ਚਾਹੀਦਾ, ਰੱਬ ਵਰਗੇ ਕਿਸਾਨਾਂ ਦੇ ਪੈਰ ਮੇਰੀ ਜ਼ਮੀਨ ਦੇ ਵਿੱਚ ਪਏ ਆ। ਇਹ ਗੱਲ ਕਹੀ ਆ ਇਸ ਜ਼ਮੀਨ ਦੇ ਮਾਲਕ ਨੇ ਕਿ ਕੋਈ ਗੱਲ ਨਹੀਂ, ਖਰਾਬ ਹੋ ਗਈ ਫਸਲ, ਕੋਈ ਚੱਕਰ ਨਹੀਂ, ਮੈਂ ਕਿਸੇ ਤੋਂ ਕੋਈ ਮੁਆਵਜ਼ਾ ਨਹੀਂ ਲੈਣਾ, ਮੈਂ ਕਿਸੇ ਤੋਂ ਕੋਈ ਪੈਸੇ ਨਹੀਂ ਲੈਣੇ। ਇਹ ਗੱਲ ਕਹੀ ਆ ਇਸ ਜ਼ਮੀਨ ਦੇ ਮਾਲਕ ਕਿਸਾਨ ਨੇ। ਤਾਂ ਇੱਧਰ ਪਰਲੇ ਬੰਨੇ ਸਫੈਦੇ ਜਿੱਧਰ ਖੜੇ ਆ, ਸਫੈਦਿਆਂ ਦੇ ਵਿੱਚ ਵੀ ਦੇਖੋਗੇ ਤਾਂ ਉਧਰ ਵੀ ਤੁਹਾਨੂੰ ਤੁਰੇ ਫਿਰਦੇ ਨਜ਼ਰ ਆਉਣਗੇ ਕਿਸਾਨ ਵੱਡੀ ਗਿਣਤੀ ਦੇ ਵਿੱਚ। ਇਸ ਪਾਸੇ ਸਾਹਮਣੇ ਦੇਖੋ ਜਰਾ, ਤਾਂ ਵੱਡੀ ਗਿਣਤੀ 'ਚ ਇੱਧਰ ਕਿਸਾਨ ਵੀ ਆ, ਪਰ ਇੱਧਰੋਂ ਹੁਣ ਗੱਲਬਾਤ ਹੋਈ ਹੋਈ ਹੈ ਤਾਂ ਉਹਨਾਂ ਦੇ ਕਿਸਾਨਾਂ ਨੂੰ ਵੀ ਕਿਹਾ ਹੋਇਆ, ਨੌਜਵਾਨ ਆਗੂਆਂ ਨੂੰ ਕਿਸਾਨਾਂ ਨੇ ਕਿ ਤੁਸੀਂ ਅੱਗੇ ਨਹੀਂ ਵਧਣਾ, ਤੁਸੀਂ ਅੱਗੇ ਨਹੀਂ ਜਾਣਾ ਜਦੋਂ ਤੱਕ ਕੋਈ ਸੁਨੇਹਾ ਨਹੀਂ ਲਾਇਆ ਜਾਂਦਾ, ਜਦੋਂ ਤੱਕ ਜਥੇਬੰਦੀਆਂ ਹੁਕਮ ਨਹੀਂ ਕਰਦੀਆਂ ਜਾਂ ਜਥੇਬੰਦੀਆਂ ਨਹੀਂ ਕਹਿੰਦੀਆਂ ਤਾਂ ਉਦੋਂ ਤੱਕ। ਇਧਰੋਂ haryana police ਦੇ ਨਾਲ ਵੀ ਗੱਲ ਹੋਈ ਹੋਈ ਹੈ ਦੱਸਿਆ ਜਾ ਰਿਹਾ, ਤਾਂ haryana police ਵੱਲੋਂ ਵੀ ਕੋਈ ਫਾਇਰ ਨਹੀਂ ਕੀਤੇ ਜਾ ਰਹੇ, ਹੰਝੂ ਗੈਸ ਦੇ ਗੋਲੇ ਜਾਂ ਰਬੜ ਬੁਲੇਟਸ ਜਿਹੜੇ ਆ ਉਹ ਨਹੀਂ ਚਲਾਏ ਜਾ ਰਹੇ ਕਿਸਾਨਾਂ ਦੇ ਉੱਪਰ। ਇਹ ਤਸਵੀਰ ਆ Shambhu Border ਦੀ। Shambhu Border ਤੋਂ ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਮੌਕੇ ਦੇ ਉੱਪਰ ਕੀ ਮਾਹੌਲ ਕੀ ਹੈ Shambhu Border ਦਾ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀ ਤਾਇਨਾਤੀ ਹੈ ਔਰ ਦੂਜੇ ਬੰਨੇ ਅੱਜ ਦਾ ਦਿਨ, ਕਿਉਂਕਿ ਕੱਲ ਮੀਟਿੰਗ ਵੀ ਹੋਈ, ਮੀਟਿੰਗ ਹਾਲਾਂਕਿ ਮੰਤਰੀਆਂ ਨੇ ਕਿਹਾ ਕਿ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ ਹੈ। ਤਾਂ ਜਦੋਂ ਆ ਇਧਰੋਂ ਟੱਪਣ ਤੋਂ ਬਾਅਦ ਇਧਰੋਂ ਟੱਪਣ ਤੋਂ ਬਾਅਦ ਆ ਜਿਹੜਾ ਪੁਲ ਹੈ, ਇਹ ਸਭ ਤੋਂ ਵੱਡਾ ਚੈਲੰਜ ਬਣਿਆ ਹੋਇਆ ਕਿਸਾਨਾਂ ਦੇ ਲਈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਫੋਰਸ ਤਾਇਨਾਤ ਕੀਤੀ ਹੋਈ ਹੈ ਔਰ ਇਹ ਇੱਕ ਵੱਡਾ ਚੈਲੰਜ ਕਿਸਾਨਾਂ ਦੇ ਲਈ ਇਸ ਸਮੇਂ ਬਣਿਆ ਹੋਇਆ, ਕਿਉਂਕਿ ਇਹ ਪੁਲ ਟੱਪਣਾ ਔਖਾ ਹੋਇਆ ਹੋਇਆ। ਹਾਲਾਂਕਿ ਕਿਸਾਨ ਕਹਿੰਦੇ ਕਿ ਟੱਪਣਾ ਕੋਈ ਸਾਡੇ ਲਈ ਔਖਾ ਨਹੀਂਗਾ, ਪਰ ਇਸ ਵਾਰ ਬਹੁਤ ਜ਼ਬਰਦਸਤ ਤਰੀਕੇ ਦੀ ਤਿਆਰੀ ਕੀਤੀ, ਕਿਉਂਕਿ ਨਿਹੱਥੇ ਕਿਸਾਨਾਂ ਦੇ ਉੱਪਰ ਕਿਸਾਨ ਕਹਿੰਦੇ ਕਿ ਅਸੀਂ ਨਿਹੱਥੇ ਹਾਂ, ਸਾਡੇ ਉੱਪਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ ਲਗਾਤਾਰ, ਅਸੀਂ ਤਾਂ ਮੁਕਾਬਲਾ ਜਿਹੜਾ ਉਹ ਕਰਨਾ, ਕਿਉਂਕਿ ਸਰਕਾਰ ਦੇ ਕੋਲੇ ਤਾਂ ਪੂਰਾ ਦਾ ਪੂਰਾ ਸਿਸਟਮ ਹੈ, ਸਰਕਾਰ ਦੇ ਕੋਲੇ ਪੂਰਾ ਦਾ ਪੂਰਾ ਤੰਤਰ ਹੈ, ਹਰੇਕ ਅਮਲਾ ਹੈਗਾ ਸਰਕਾਰ ਦੇ ਕੋਲੇ। ਤਾਂ ਇਹ ਰਾਹ ਜਾਂਦਾ ਸਿੱਧਾ delhi ਨੂੰ, delhi ਜਾਣ ਵਾਲਾ ਰਾਹ, ਜਿਹਦੇ ਉੱਪਰ ਜ਼ਬਰਦਸਤ ਨਫਰੀ ਹੈ, ਜ਼ਬਰਦਸਤ ਤਰੀਕੇ ਦੇ ਨਾਲ ਫੋਰਸ ਤਾਇਨਾਤ ਕੀਤੀ ਹੋਈ ਹੈ। ਔਰ ਉਧਰ ਜ਼ੂਮ ਕਰਕੇ ਵੀ ਜੀ ਪੁਲ ਦੇ ਉੱਪਰ ਦੀ ਜਿਹੜੀ ਤਸਵੀਰ ਹੈ ਇਹ ਜਰਾ ਦਿਖਾਓ। ਆ ਆ ਜਿਹੜੇ ਜਵਾਨ ਇਸ ਪਾਸੇ ਖੜੇ ਨਜ਼ਰ ਆ ਰਹੇ ਨੇ, ਤਾਂ ਇਹ ਤਸਵੀਰ ਜਿਹੜੀ ਹੈ ਇਹ ਦੇਖ ਸਕਦੇ ਹੋ, ਸ਼ਾਇਦ ਵੀਡੀਓ ਰਿਕਾਰਡਿੰਗ ਵੀ ਹੋ ਰਹੀ ਹੈ, ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਆਹ ਦੇਖੋ ਤੁਸੀਂ, ਤਾਂ ਇੱਥੇ ਕੈਮਰੇ ਦੇ ਨਾਲ ਵੀਡੀਓਗ੍ਰਾਫੀ ਵੀ ਮੌਕੇ ਦੇ ਉੱਪਰ ਕੀਤੀ ਜਾ ਰਹੀ ਹੈ।
ਤਾਂ ਇਹ haryana police ਦੇ ਜਵਾਨ ਹੈ। haryana police ਦੇ ਵੱਲੋਂ ਪੂਰੀ ਇਕੱਲੀ ਇਕੱਲੀ ਚੀਜ਼ ਦੀ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਡਰੋਨ ਦੇ ਨਾਲ ਵੀ ਵੀਡੀਓਗ੍ਰਾਫੀ ਹੋ ਰਹੀ ਸੀ, ਪਰ ਮੁੰਡਿਆਂ ਨੇ ਜਦੋਂ ਪਤੰਗ ਉਡਾਏ ਤਾਂ ਫਿਰ ਡਰੋਨ ਤਾਂ ਉੱਡਣਾ ਬੰਦ ਹੋ ਗਿਆ, ਜਿਹੜਾ ਡਰੋਨ ਗੋਲੇ ਸੁੱਟ ਰਿਹਾ ਸੀ ਉਹ ਵੀ ਬੰਦ ਹੋ ਗਿਆ ਸੀ। ਔਰ ਇਹ ਅੱਜ ਦਾ ਮਾਹੌਲ ਹੈ, ਜ਼ਬਰਦਸਤ ਤਰੀਕੇ ਦੇ ਨਾਲ Force ਤਾਇਨਾਤ ਕੀਤੀ ਹੋਈ ਹੈ। ਔਰ ਇਧਰਲੇ ਬੰਨੇ ਵੀ ਅਸੀਂ ਲਗਾਤਾਰ ਤੁਹਾਨੂੰ ਮਾਹੌਲ ਦਿਖਾਈ ਰਹੇ ਸੀ। ਇੱਥੇ ਤਾਂ ਬੋਟਸ ਵੀ ਮੰਗਵਾ ਲਈਆਂ ਗਈਆਂ ਸੀ haryana police ਦੇ ਵੱਲੋਂ ਤੇ Force ਦੇ ਵੱਲੋਂ। ਤਾਂ ਮੌਕੇ ਦੇ ਉੱਪਰ ਕਿ ਜੇ ਪਾਣੀ ਜ਼ਿਆਦਾ ਆਇਆ, ਟੱਪ ਕੇ ਇੱਧਰ ਉੱਧਰ ਜਾਣਾ ਪੈਂਦਾ, ਤਾਂ ਬੋਟ ਦਾ ਇੰਤਜ਼ਾਮ ਵੀ haryana police ਨੇ ਕੀਤਾ ਹੋਇਆ। ਮੌਕੇ ਦੇ ਉੱਪਰ ਸਾਰੀਆਂ ਮਸ਼ੀਨਾਂ ਇਸੇ ਪੁਲ ਦੇ ਉੱਪਰ ਹੀ ਖੜੀਆਂ। ਇਹ ਪੁਲ ਆ ਜਿਹੜਾ, ਇੱਥੋਂ ਤੱਕ ਬੈਰੀਕੇਡ, ਜਿੱਥੋਂ ਤੱਕ ਅਸੀਂ ਖੜੇ ਆ, ਸਾਹਮਣੇ ਜਵਾਨ ਨਜ਼ਰ ਆ ਰਿਹਾ, ਇੱਥੋਂ ਤੱਕ ਦੇ ਬੈਰੀਕੇਡ ਪੱਟ ਦਿੱਤੇ ਸੀ ਕਿਸਾਨਾਂ ਨੇ। ਤਾਂ ਹਾਲਾਂਕਿ ਇੱਥੋਂ ਹੁਣ ਅਗਲੇ ਪਾਸੇ ਦੇ ਜਿਹੜੇ ਬੈਰੀਕੇਡ ਹੈ, ਉਹ ਕਹਿੰਦੇ ਸਭ ਤੋਂ ਵੱਡਾ ਅੜਿੱਕਾ ਬਣੇ ਹੋਏ ਆ। ਇੱਧਰ ਹੀ ਇੱਕ ਟਰੈਕਟਰ ਵੀ ਖੜਾ ਕਿਸਾਨ ਦਾ, ਜਿਹੜਾ haryana police ਨੇ ਜਿਹਦੇ ਟਾਇਰਾਂ ਦੇ ਵਿੱਚ ਗੋਲੀਆਂ ਮਾਰੀਆਂ ਸਿੱਧੀਆਂ, ਔਰ ਦੱਸਿਆ ਜਾ ਰਿਹਾ ਹਵਾ ਕੱਢ ਦਿੱਤੀ ਉਹਦੀ, ਔਰ ਉਹਦੀਆਂ ਬੈਟਰੀਆਂ ਵੀ ਕੱਢ ਬੈਟਰੀ ਵੀ ਕੱਢ ਲਈ ਸੀ ਟਰੈਕਟਰ ਦੀ। ਤਾਂ ਇਹ ਮਾਹੌਲ Shambhu Border ਦਾ, ਜਿੱਥੇ ਕਿਸਾਨਾਂ ਨੇ ਡੇਰਾ ਲਾਇਆ ਹੋਇਆ। ਤਾਂ ਪੱਟ-ਪੱਟ ਕੇ ਜਿਹੜੇ ਬੈਰੀਕੇਡ ਸੁੱਟੇ ਆ ਜਗਜੀਤ, ਆਹ ਬੈਰੀਕੇਡ ਸੀਗੇ ਸ਼ਾਇਦ, ਕਿਉਂਕਿ ਆਹ ਬੈਰੀਕੇਟਿੰਗ ਜਿਹੜੀ ਕੀਤੀ ਹੋਈ ਸੀ, ਆਹ ਬੈਰੀਕੇਡ ਨੌਜਵਾਨਾਂ ਨੇ ਪਹਿਲੇ ਦਿਨ ਪੱਟ ਕੇ ਸੁੱਟੇ ਆ। ਆਹ ਥੱਲੇ ਵਾਲੇ ਬੰਨੇ ਵੀ ਪਏ ਆ, ਇਧਰਲੇ ਬੰਨੇ ਬੈਰੀਕੇਡ, ਔਰ ਆਹ ਥੱਲੇ ਬੈਰੀਕੇਡ ਪਏ ਜਿਹੜੇ, ਆਹ ਬੈਰੀਕੇਟਿੰਗ ਜਿਹੜੀ ਥੱਲੇ ਪੱਟ ਕੇ ਸੁੱਟੀ ਹੋਈ ਆ। ਇਧਰਲੇ ਬੰਨੇ ਵੀ ਜਿਹੜੇ ਬੈਰੀਕੇਡ ਪਏ, ਪੱਟ-ਪੱਟ ਕੇ ਪਹਿਲੇ ਦਿਨ ਜਦੋਂ ਟਕਰਾਅ ਹੋਇਆ ਤਾਂ ਇਹ ਬੈਰੀਕੇਡ ਨੌਜਵਾਨਾਂ ਨੇ ਪੱਟ-ਪੱਟ ਕੇ ਥੱਲੇ ਸੁੱਟੇ ਸੀ, ਕਿਉਂਕਿ ਜਦੋਂ ਪਹਿਲੇ ਦਿਨ ਮਾਮਲਾ ਭਖਿਆ, ਜਦੋਂ ਆ ਕੇ ਇੱਥੇ ਟਰੈਕਟਰ ਰੁਕੇ ਸੀਗੇ, ਉਧਰੋਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਲਗਾਤਾਰ ਬੁਲੇਟ ਦੀਆਂ ਜਿਹੜੀਆਂ ਬੁਲੇਟ ਚਲਾਏ ਗਏ, ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਦਾਗੀਆਂ ਗਈਆਂ। ਤਾਂ ਇਹ ਪਹਿਲੇ ਦਿਨੋਂ ਚੱਕ ਚੱਕ ਕੇ ਆਹ ਬੈਰੀਕੇਡ ਸੁੱਟੇ ਸੀਗੇ ਨੌਜਵਾਨਾਂ ਨੇ, ਕਿਸਾਨਾਂ ਨੇ ਥੱਲੇ। ਔਰ ਪਹਿਲੇ ਦਿਨ ਆਹ ਆਹ ਪਲੇਟਾਂ ਪੱਟ-ਪੱਟ ਕੇ ਸੁੱਟੀਆਂ ਗਈਆਂ ਸੀ, ਜਿਹੜੀਆਂ ਲਾਈਆਂ ਗਈਆਂ ਸੀ ਲੋਹੇ ਦੀਆਂ ਚਾਦਰਾਂ ਸਾਈਡਾਂ ਦੇ ਉੱਪਰ, ਪੁਲ ਦੇ ਉੱਪਰ। ਤਾਂ ਇਹ ਟਰੈਕਟਰਾਂ ਨਾਲ ਖਿੱਚੀਆਂ ਗਈਆਂ, ਇਹ ਨੌਜਵਾਨਾਂ ਨੇ ਖਿੱਚ ਖਿੱਚ ਕੇ ਬੈਰੀਗੇਟ ਤੇ ਚਾਦਰਾਂ ਥੱਲੇ ਸੁੱਟੀਆਂ ਸੀ, ਜਿਸ ਤੋਂ ਬਾਅਦ ਕਿ ਥੋੜਾ ਜਿਹਾ ਅੱਗੇ ਵਧੇ ਔਰ ਪਹਿਲੇ ਬੈਰੀਗੇਟ ਤਾਂ ਪੱਟ ਦਿੱਤੇ ਸੀ, ਔਰ ਅਗਲੇ ਬੈਰੀਗੇਟ ਔਰ ਕਈ ਥਾਵਾਂ ਤੇ ਤਾਂ ਕੰਟੇਨਰ ਵੀ ਰੱਖੇ ਹੋਏ ਆ haryana police ਨੇ। ਤਾਂ ਕਿਸਾਨ ਕਹਿੰਦੇ ਇੱਕੀ ਤਰੀਕ ਵਾਲੀ ਮੀਟਿੰਗ, ਇੱਕੀ ਤਰੀਕ ਤੱਕ ਦਾ ਸਮਾਂ ਦਿੱਤਾ ਹੋਇਆ ਸਰਕਾਰ ਨੂੰ, ਦੇਖਣਾ ਜੇ ਇੱਕੀ ਤਰੀਕ ਤੱਕ ਨਾ ਗੱਲ ਬਣੀ ਤਾਂ ਕਿਸਾਨ ਕਹਿੰਦੇ ਅਸੀਂ delhi ਕੂਚ ਕਰਾਂਗੇ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab T V, Shambhu barrier.